ਰੂਮ ਦਾ ਵਕੀਲ ਸੱਤਵੇਂ ਪਾਤਸ਼ਾਹ ਨੂੰ ਮਿਲਿਆ। ਰੂਮ ਦੇ ਬਾਦਸ਼ਾਹ ਨੇ ਕਿਸੇ ਖ਼ਾਸ ਕੰਮ ਲਈ ਇੱਕ ਵਕੀਲ ਦਿੱਲੀ ਭੇਜਿਆ। ਵਕੀਲ ਕੁਝ ਸਮਾਂ ਦਿੱਲੀ ਰਹਿਣ ਤੋਂ ਬਾਅਦ ਵਾਪਸ ਮੁੜਦਿਆਂ ਹੋਇਆਂ ਗੁਰੂ ਘਰ ਦੀ ਮਹਿਮਾ ਸੁਣ ਕੀਰਤਪੁਰ ਸਾਹਿਬ ਆਇਆ। ਸੱਤਵੇਂ ਪਾਤਸ਼ਾਹ ਗੁਰੂ ਹਰਿ ਰਾਇ ਸਾਹਿਬ ਜੀ ਦੇ ਦਰਸ਼ਨ ਕੀਤੇ ਬੜਾ ਹੀ ਪ੍ਰਭਾਵਿਤ ਹੋਇਆ। ਮਨ ਦੀਆਂ ਗੁੰਝਲਾਂ ਖੋਲ੍ਹਦਿਆਂ ਹੋਇਆਂ ਪੁੱਛਿਆ ਕਿ ਕੁਝ ਲੋਕ ਆਪਣੇ ਪੈਗੰਬਰ ਈਸਾ, ਮੂਸਾ, ਮੁਹੰਮਦ ਸਾਹਿਬ 'ਤੇ ਯਕੀਨ ਕਰਦੇ ਨੇ। ਹਿੰਦੂ ਆਪਣੇ ਅਵਤਾਰ ਰਾਮ, ਕ੍ਰਿਸ਼ਨ, ਸ਼ਿਵ 'ਤੇ ਭਰੋਸਾ ਕਰਦੇ ਨੇ। ਤੁਸੀਂ ਦੋਨਾਂ ਤੋਂ ਅਲੱਗ ਓ, ਇਸ ਕਰਕੇ ਆਪ ਜੀ ਦੱਸੋ ਕਿ ਇਹਨਾਂ 'ਚੋਂ ਕਿਹੜਾ ਅਵਤਾਰ ਜਾਂ ਪੈਗੰਬਰ ਦੋਜ਼ਖ਼ ਦੀ ਅੱਗ ਤੋਂ ਬਚਾ ਸਕਦਾ ਹੈ। ਮੌਤ ਤੋਂ ਬਾਅਦ ਅਗਲੀ ਦੁਨੀਆ 'ਚ ਕੌਣ ਸਹਾਈ ਹੋਵੇਗਾ? ਧੰਨ ਗੁਰੂ ਹਰਿ ਰਾਇ ਸਾਹਿਬ ਨੇ ਬਚਨ ਕਰਦਿਆਂ ਕਿਹਾ ਕਿ ਅਗਲੀ ਦੁਨੀਆ 'ਚ ਸਿਫ਼ਾਰਸ਼ਾਂ ਨਹੀਂ ਚੱਲਦੀਆਂ। ਉੱਥੇ ਸੱਚ ਦਾ ਨਿਆਂ ਹੈ, ਕੱਚ ਪਕਾਈ ਉੱਥੈ ਪਾਇ। ਇਸੇ ਲਈ ਉੱਥੇ ਨਾ ਤੇ ਕੋਈ ਅਵਤਾਰ ਸਹਾਇਕ ਹੋਊ ਤੇ ਨਾ ਹੀ ਕੋਈ ਪੈਗੰਬਰ। ਉੱਥੇ ਸਿਰਫ਼ ਕਰਮਾਂ ਦੀ ਵਿਚਾਰ ਹੋਵੇਗੀ। ਕਰਮੀ ਕਰਮੀ ਹੋਇ ਵੀਚਾਰ। ਦੇਖਿਆ ਏ ਜਾਊ ਤੁਹਾਡੇ ਕਰਮ ਕਿਹੋ ਜਿਹੇ ਆ। ਆਪਣੇ ਕੀਤੇ ਸ਼ੁਭ ਕਰਮ ਹੀ ਸਹਾਇਕ ਹੋਣਗੇ, ਹੋਰ ਕੋਈ ਨਹੀਂ। ਜੇ ਕਰਮ ਮਾੜੇ ਨੇ ਤਾਂ ਕੋਈ ਪੈਗੰਬਰ ਤੇ ਅਵਤਾਰ ਉੱਥੇ ਛੁਡਾ ਹੀ ਨਹੀਂ ਸਕੇਗਾ। ਜੋ ਲੋਕ ਪੈਗੰਬਰਾਂ ਅਵਤਾਰਾਂ ਦੇ ਭਰੋਸੇ ਸ਼ੁਭ ਕੰਮਾਂ ਨੂੰ, ਖ਼ੁਦਾ ਦੀ ਬੰਦਗੀ ਨੂੰ ਛੱਡ ਕੇ ਵਿਸ਼ੇ ਵਿਕਾਰ ਭੋਗਦੇ ਆ, ਦੂਸਰਿਆਂ ਨੂੰ ਦੁੱਖ ਦਿੰਦੇ ਆ, ਉਹ ਕਿਸੇ ਵੀ ਹਾਲਤ 'ਚ ਦੋਜ਼ਖ਼ ਤੋਂ ਬਚ ਹੀ ਨਹੀਂ ਸਕਦੇ। ਰੂਮ ਦਾ ਵਕੀਲ ਸਤਿਗੁਰੂ ਜੀ ਤੋਂ ਇਹ ਨਿਰਪੱਖ ਤੇ ਉੱਤਮ ਵਿਚਾਰ ਸੁਣ ਕੇ ਬੜਾ ਹੀ ਖੁਸ਼ ਹੋਇਆ। ਗੁਰੂ ਚਰਨਾਂ 'ਤੇ ਸਿਰ ਝੁਕਾਇਆ, ਅਸੀਸਾਂ ਲੈਂਦਾ ਹੋਇਆ ਵਾਪਸ ਚਲੇ ਗਿਆ। ਸਰੋਤ ਤਵਾਰੀਖ ਗੁਰੂ ਖਾਲਸਾ ਸੱਤਵੇਂ ਪਾਤਸ਼ਾਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ਼ ਜੀ।